ਵੱਜ ਜਾਂਦੀ ਹੈ ਨਾ। ਅੱਛਾ।
ਹਾਏ ਰੱਬਾ ਵੇ, ਅਸੀਂ ਤਾਂ ਮਾਰੇ ਗਏ, ਅਸੀਂ ਬਰਬਾਦ ਹੋ ਗਏ ਵੀਰੇ ਅਸੀਂ। ਹਾਏ ਹਾਏ ਵੇ ਰੱਬਾ, ਅਸੀਂ
ਆ ਦੇਖੋ, ਏਸੀ ਦੇਖੋ ਇੱਧਰ ਵੀ।
ਇਧਰ ਹੀ।
ਹਾਏ ਹਾਏ, ਉਰੇ ਇੰਨਾ ਸੋਹਣਾ ਸੀਸਾ ਫੈਂਸੀ ਲਵਾਇਆ ਹੋਇਆ ਸੀ। ਹਾਏ ਹਾਏ ਰੱਬਾ ਵੇ,
ਇੱਧਰ ਪਿੱਛੇ ਪਾਸੇ ਵੀ ਇੱਧਰ।
ਹਾਏ ਹਾਏ ਰੱਬਾ, ਹਾਏ ਰੱਬਾ, ਹਾਏ ਵੇ ਕੁੱਤਿਆਂ ਦੀ ਰਸਲੀ ਤਾਂ ਹੁਣ ਲਾਈ ਤੀ ਹਜੇ ਥੋੜੇ ਦਿਨ।
ਆ
ਹਾਏ, ਸਪੀਕਰ ਹੈ ਅੱਗ।
ਨਹੀਂ, ਇੱਧਰ ਜਾਣੀ ਕਿ ਲੱਗਿਆ ਸੇਕ, ਦੇਖ ਤਾਂ ਸਹੀ, ਸਾਰੇ ਕਿਤੇ ਕਾਲਾ ਤਾਂ ਹੋਇਆ ਪਿਆ।
ਹਾਏ ਹਾਏ।
ਛੋਟਾ ਇਕੱਲੇ ਰਹਿੰਦਾ ਸੀ।
ਕੱਲਾ ਹੀ ਸੀ ਵੀਰੇ।
ਬੰਡੀ ਹੈ ਨਾ।
ਹਾਏ, ਘਰ ਵਾਲੀ ਬਾਹਰ ਵਾਗੀ ਤੀ ਵੀਰੇ, ਜਵਾਕ ਤੇ ਸੀ। ਹਾਏ ਵੇ ਹਾਏ।
ਇੱਧਰ ਡੀਜ਼ਲ ਡੀਜ਼ਲ ਹੈਗਾ ਵੀਰੇ, ਡੀਜ਼ਲ ਫੂਕਿਆ ਪਿਆ ਸਾਰਾ ਕੁਝ।
ਨਾ ਜਦੋਂ ਇੱਕਦਮ ਉਹ ਹੁੰਦਾ ਫਿਰ
ਆ ਦੇ ਤੇੜਾਂ ਪੈ ਰਹੀਆਂ ਨੇ ਉੱਪਰ, ਆ ਬੁਰਾ ਹਾਲ ਤਾਂ ਹੋਇਆ ਪਿਆ, ਦੇਖ ਤਾਂ ਸਹੀ ਬਿੰਦਰ। ਓਏ ਉਹ ਲਿਆ ਪੇਚਕਸ ਲਿਆ, ਇਨਵਰਟਰ ਖੋਲੀ ਯਾਰ। ਇਹ ਤਾਂ ਜਦ ਤੱਕ ਫਾਇਰ ਤੱਕ ਤਾਂ ਅਸੀਂ ਅੱਗ ਖਤਮ ਕਰਤੇ ਦੇ, ਇਹ ਤਾਂ ਬੁਝਾਉਣ ਕੰਨੀ ਹੋਏ ਵੇ ਤੇ।
ਕਿਸੇ ਆਂਢੀ ਗੁਆਂਢੀ ਨੇ ਬਣਾਈ ਹੋਣੀ।
ਪਤਾ ਨਹੀਂ ਵੀਰੇ, ਪਤਾ ਨਹੀਂ ਤਾਂ। ਆ ਦੇਖੋ ਇੱਧਰ ਵੀ ਆ, ਇਹਦਾ ਫਿਰ ਵੀ ਬਚਾਅ ਹੈਗਾ। ਆ ਇਹ ਬੰਦ ਕਰਿਆ ਤੇ ਇਹਨੂੰ ਪਟਾਕਾ ਪੈ ਜਾਂਦਾ, ਪਤਾ ਨਹੀਂ ਸਾਲਾ ਕੀ ਕੁਛ ਹੋਣਾ। ਇਹ ਤਾਂ ਮੈਨੂੰ ਲੱਗਦਾ ਉਹਦਾ ਡੀਜ਼ਲ ਹੀ ਖਤਮ ਹੋ
ਚੱਲ
ਲੈ ਆ ਫੜ। ਹਾਂ ਪੁੱਤ,
ਹਾਏ
ਕਿਹਦਾ?
ਹਾਏ ਹਾਏ ਰੱਬਾ, ਹਾਏ ਰੱਬਾ, ਕੀ ਬਣ ਗਿਆ ਵੇ? ਹਾਏ।
ਹਾਏ ਰੱਬਾ, ਕੀ ਬਣ ਗਿਆ ਏ ਪੁੱਤਰ। ਹਾਏ ਹਾਏ ਹਾਏ।
ਬੋਲਣ ਬੋਲੇਗਾ ਕੌਣ ਤੁਹਾਡੀ ਵਾਈਫ?
ਹਾਏ ਗੁਰੂ, ਤੈਨੂੰ ਕੀ ਮਤ ਨੂੰ ਹੋਇਆ ਸੀ ਓਏ। ਹਾਏ ਹਾਏ ਹਾਏ, ਤੈਨੂੰ ਬੜਾ ਸਮਝਾਇਆ, ਬੜਾ ਸਮਝਾਇਆ, ਮਹੀਨਾ ਹੋ ਗਿਆ ਸੀ ਵੀ ਨਹੀਂ ਨਹੀਂ, ਮੈਂ ਮਰਨਾ, ਮੈਂ ਰਹਿਣਾ ਨਹੀਂ, ਮੈਂ ਰਹਿਣਾ ਨਹੀਂ, ਮੈਂ
ਅੰਦਰ ਬਹੁਤ ਸੇਕ ਦਾ ਅੰਦਰ ਵੀ ਜਾਣਾ ਹਾਂ ਹਾਂ ਹਾਂ, ਹੁਣ ਉਹਨਾਂ ਨੂੰ ਵੀ ਵਿੱਚ ਹੀ ਲਵਾਂਗੇ।
ਹਾਏ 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 ਹਾਏ।
ਬਚਾਈ ਯਾਰ ਮੇਰੀ ਸੀਟ।
ਕੀ ਨਾਮ ਆ ਜੀ?
ਮੇਰਾ ਨਾਮ ਪਰਮਜੀਤ ਕੌਰ ਹੈ।
ਜਿਹੜੀ ਅੱਗ ਲਾਈ ਹੈ ਬੇਟੇ ਦੇ ਹੱਥਾਂ ਦਿੱਤੀ?
ਹਾਂ, ਉਹਦਾ ਨਾਮ ਗੁਰਵਿੰਦਰ ਸਿੰਘ ਹੈ।
ਗੁੜੀਆ ਲੈ ਕੇ ਜਾ।
ਹਾਏ
ਪਹਿਲਾਂ ਉਹ ਛੱਡਿਓ, ਫਿਰ ਆਪ ਲੈ ਜਾਓ।
ਹਾਏ ਹਾਏ
ਬੋਲ ਕੇ ਮੈਂ ਗੱਲ ਦੱਸੋ ਜਿਹੜੀ ਵੀ ਗੱਲ ਹੋਈ ਹੈ।
ਸਾਨੂੰ ਹਾਏ
ਰੋਣਾ ਨਾ।
ਕੀ ਨਾਮ ਹੈ ਜੀ ਤੁਹਾਡਾ?
ਹਾਏ, ਮੇਰਾ ਨਾਮ ਪਰਮਜੀਤ ਹੈ।
ਉਹਨਾਂ ਨੂੰ ਪੁੱਛੋ। ਬੀਬੀ, ਕੀ ਨਾਮ ਹੈ?
ਹਾਂ।
ਕੀ ਗੱਲ ਹੋਈ ਹੈ ਇਹ ਸਾਰਾ?
ਪਰਮਜੀਤ ਕੌਰ।
ਕਿਹਨੇ ਅੱਗ ਲਾਈ ਹੈ?
ਕਿਹਨੇ ਆ, ਮੇਰੇ ਬੇਟੇ ਨੇ ਲਾਈ ਆ। ਸਾਨੂੰ ਤਾਂ ਇਹ ਨਹੀਂ ਪਤਾ, ਸਾਨੂੰ ਤਾਂ ਲੋਕਾਂ ਨੇ ਦੱਸਿਆ ਵੀ ਤੁਹਾਡੇ ਅੰਦਰ ਅੱਗ ਲਾਤੀ, ਵੀ ਪਤਾ ਨਹੀਂ ਮੁੰਡੇ ਨੇ ਲਾਈ ਆ, ਪਤਾ ਨਹੀਂ ਕਿਹਨੇ ਲਾਈ ਆ, ਸਾਨੂੰ ਕੋਈ ਪਤਾ ਨਹੀਂ। ਅਸੀਂ ਤਾਂ ਥਾਣੇ ਗਏ ਤੇ ਵੀ ਚੱਲ ਤੁਸੀਂ ਸਮਝਾ ਕੇ ਦੇਖ ਲਓ। ਦਿਮਾਗ ਤੇ ਲੋਡ ਪਾਈ ਫਿਰਦਾ ਸੀ। ਬਹੂ ਨੇ ਬਾਹਰ ਜਾ ਕੇ ਆਪਣਾ ਖਾਨੀ ਵਿਆਹ ਕਰਾਇਆ, ਖਾਨੀ ਕੀ ਕਰਿਆ, ਸਾਨੂੰ ਤਾਂ ਫੋਟੋਆਂ ਮਿਲੀਆਂ ਨੇ। ਜਿੱਦਣ ਦੀਆਂ ਫੋਟੋਆਂ ਮਿਲੀਆਂ ਨੇ, ਉਦੋਂ ਦੇ ਹੀ ਉਹ ਦਿਮਾਗ ਤੇ ਲੋਡ ਪਾਈ ਫਿਰਦਾ। ਸਾਨੂੰ ਨਹੀਂ ਪਤਾ ਵੀ ਅਸੀਂ ਬਹੁਤ ਸਮਝਾਇਆ, ਕਦੇ ਦਵਾਈ ਖਾਂਦਾ ਸੀ, ਕਦੇ ਜਵਾਬ ਕੁਛ ਕਰਦਾ ਸੀ।
ਕੀ ਨਾਮ ਹੈ ਮੁੰਡੇ ਦਾ ਤੁਹਾਡੇ ਦਾ?
ਠੀਕ ਹੈ, ਗੁਰਵਿੰਦਰ ਸਿੰਘ ਦਾ ਪੱਕਾ ਨਾਮ, ਗੁਰੀ ਵੀ ਕਹਿ ਦਿੰਦੇ ਹਾਂ ਅਸੀਂ।
ਪਰਸੋਂ ਅਟੈਕ ਵੀ ਹੋ ਗਿਆ ਸੀ।
ਤੇ ਬਹੂ ਦਾ ਕੀ ਨਾਮ?
ਬਹੂ ਦਾ ਨਾਂ ਰਵਿੰਦਰ ਸਿੰਘ ਹੈ, ਰਵਿੰਦਰ ਕੌਰ ਹੈ।
ਕਿੰਨੀ ਉਮਰ ਹੈ?
ਵੀਰ ਜੀ, ਹੋਊਗੀ 30-35 ਦਾ ਹੁਣ।
ਅੱਛਾ, ਤੇ ਇਹਨਾਂ ਦੇ ਬੱਚੇ ਵੀ ਸੀਗੇ ਕੋਈ?
ਬੱਚੇ ਨੇ ਜੀ ਦੋ, ਬੇਟਾ ਵੱਡਾ ਹੈ।
ਕਿੰਨੀ ਉਮਰ ਹੈ?
ਆਪਣੇ
12ਵੇਂ 13ਵੇਂ ਸਾਲ।
12ਵੇਂ 13ਵੇਂ ਸਾਲ ਚ, ਹੁਣ ਪੰਜਵੀਂ ਚ ਪੜ੍ਹਦਾ, ਪੰਜਵੀਂ ਚ ਐਤਕੀ।
ਪੋਤਾ ਤੁਹਾਡਾ?
ਪੋਤੀ ਹੈ ਮੇਰੀ, ਉਹ ਹੁਣ ਦੂਜੀ ਚ ਹੋਈ ਹੈ, ਹਾਂਜੀ, ਪਹਿਲੀ ਚ ਹੋਈ ਹੈ।
ਫਿਰ ਬੱਚਿਆਂ ਨੂੰ ਛੱਡ ਕੇ ਚਲੀ ਗਈ?
ਹਾਂਜੀ, ਬੱਚਿਆਂ ਨੂੰ ਨਾਨੀ ਕੋਲ ਛੱਡ ਗਏ ਜੀ। ਜਿੱਦਾਂ ਗਈ ਆ, ਸਾਨੂੰ ਦੱਸ ਕੇ ਨਹੀਂ ਗਈ, ਸਾਨੂੰ ਚੋਰ ਤੋਂ ਦੱਸਿਆ। ਸਾਨੂੰ ਆ ਕੇ 8 ਵਜੇ 10 ਵਜੇ ਸਾਨੂੰ ਬੇਟੇ ਨੇ ਆ ਕੇ ਦੱਸਿਆ, ਕਹਿੰਦਾ ਮੰਮੀ ਵੀ ਦੋ ਰੋਟੀਆਂ ਕਹਿੰਦਾ ਮੇਰੀਆਂ ਵੀ ਲਾ ਦਿਓ। ਅਸੀਂ ਨੇ ਕਿਹਾ ਰਵਿੰਦਰ ਕਿੱਥੇ ਗਈ ਆ? ਕਹਿੰਦਾ ਰਵਿੰਦਰ ਤਾਂ ਕਹਿੰਦਾ ਤੜਕੇ ਨੂੰ ਕਹਿੰਦਾ ਵੀ ਜਹਾਜ਼ ਚੜ੍ਹ ਜੂਗੀ, ਕਹਿੰਦਾ ਮੈਂ ਕਹਿੰਦੀ ਆ ਮੈਂ ਬਾਹਰ ਜਾਣਾ, ਕਹਿੰਦਾ ਮੈਂ ਛੱਡਿਆ ਆ।
ਜ਼ਮੀਨ ਵੀ ਵੇਚੀ ਗਈ?
ਜ਼ਮੀਨ ਵੇਚਤੀ ਜੀ, ਕੁਛ ਪੌਣਾ ਕਿੱਲਾ ਜ਼ਮੀਨ ਦਾ ਸੀ, ਉਹ ਕਰਕੇ ਹਾਂ ਛੇ ਕਨਾਲ ਵੀ ਉਹ ਵੇਚਤੀ।
ਠੀਕ ਨਾਲ ਜੀ।
ਉਹਨੂੰ ਵੇਚ ਕੇ ਪਹਿਲਾਂ ਬਾਗੀ, ਫੇਰ ਮੁੜੇ ਮਹੀਨਾ ਲਾ ਕੇ ਫੇਰ ਬਾਗੀ, ਫੇਰ ਮੁੜੇ ਮਹੀਨਾ ਲਾ ਕੇ, ਆਹ ਤੀਹ ਵਾਰੀ ਗਈ ਆ, ਆਹ ਤੀਹ ਵਾਰੀ ਗਈ ਆ। ਨਾ ਉਹਨੇ ਕੋਈ ਪੈਸਾ ਭੇਜਿਆ। ਇੱਕ 9000 ਮੁੰਡਾ ਕਹਿੰਦਾ ਵੀ ਮੈਨੂੰ 9000, ਉਹ ਵੀ ਉਹਨੇ ਮੋਬਾਈਲ ਮੰਗਾਇਆ ਸੀ ਇੱਥੋਂ।
ਮੋਬਾਈਲ ਮੰਗਾਇਆ ਤੇ ਮੋਬਾਈਲ ਦੇ ਕਿਸ਼ਤਾਂ ਇਹ ਭਰਦਾ ਤੀ, ਕਰਨੀ ਭਰਦਾ ਤੀ, ਉਹ 9000 ਕਹਿੰਦਾ।
ਮੁੰਡਾ ਕੀ ਕਰਦਾ ਸੀ?
ਹਾਂਜੀ, ਉਹ ਗੱਡੀਆਂ ਦਾ ਕੰਮ ਕਰਦਾ ਸੀ ਜੀ, ਗੱਡੀਆਂ ਤੇ ਤਿੰਨ, ਦੋ ਨੋਵਾ ਤੇ ਇੱਕ ਹੋਰ ਖਾਨੀ ਕਿਹੜੀ ਕਹਿੰਦੇ ਨੇ, ਕੀ ਨਾਂ ਲੈਂਦੇ ਨੇ ਨਿਆਣੇ।
ਵੇਚਦੇ ਹੋ ਫਿਰ?
ਵੇਚਤੇ ਜੀ, ਉਹ ਤਾਂ ਵੇਚ ਕੇ ਸਾਰਾ ਕੁਝ ਬਕਾ ਕੇ ਫੇਰ ਗਿਆ ਬੇਲੀ ਹੋ ਕੇ। ਇੱਕ ਸਕੂਟਰੀ ਛੱਡ ਗਈ ਮੇਰੇ ਮੁੰਡੇ ਕੋਲ। ਜਿਹੜਾ ਘਰ ਆਹ ਘਰ ਵੀ ਮੇਰੀ ਕੁੜੀ ਦਾ 3 ਲੱਖ ਰੁਪਏ, 4 ਲੱਖ ਰੁਪਏ ਲੈ ਕੇ ਅੱਜ 7 ਸਾਲ ਹੋ ਗਏ। ਹੁਣ ਦੇਖ ਲਓ 7 3 4 ਲੱਖ ਦਾ ਕਿੰਨਾ ਬਣਦਾ ਹੈ। ਠੀਕ ਲੋ ਨੇ ਉਹਨੇ ਕੋਈ ਸਾਨੂੰ ਪੈਸਾ ਨਹੀਂ ਪਿਆ ਕੁੜੀ ਨੂੰ ਦਿੱਤਾ। ਉਹ ਘਰ ਜਿੱਦੇ ਪੈਸੇ ਲੈਤੇ ਤੇ ਕੁੜੀ ਦੇ ਨਾਂ ਰਜਿਸਟਰੀ ਕਰਾ ਤੇ ਇੰਤਕਾਲ ਚੜਿਆ ਹੋਇਆ, ਰਜਿਸਟਰੀ ਕੁੜੀ ਦੇ ਨਾਂ ਹੋਈ। ਅੱਜ ਉਹ ਵੀ ਖਤਮ ਕਰਤਾ।
ਅੱਗ ਕਿਹਨੇ ਲਾਈ ਹੈ ਫਿਰ?
ਹੁਣ ਅੱਗ ਜੀ ਹੁਣ ਕਹਿੰਦੇ ਨੇ ਵੀ ਆਂਢੀ ਗੁਆਂਢ ਤਾਂ ਕਹਿੰਦੇ ਨੇ ਵੀ ਸਾਨੂੰ ਪਤਾ ਨਹੀਂ, ਵੀ ਪਤਾ ਨਹੀਂ ਤੁਹਾਡੇ ਮੁੰਡੇ ਨੇ ਲਾਈ ਆ। ਜਦ ਸਾਨੂੰ ਪਤਾ ਨਹੀਂ, ਅਸੀਂ ਦੇਖੇ ਨਹੀਂ, ਤਾਂ ਪੁਲਿਸ ਥਾਣੇ ਗਏ ਹੋਏ ਤੇ ਅਸੀਂ ਉੱਥੋਂ ਜਦ ਸਾਨੂੰ ਪਤਾ ਲੱਗਿਆ, ਅਸੀਂ ਤਾਂ ਉੱਥੋਂ ਭੱਜੇ ਆਏ। ਸਾਡੇ ਆਉਂਦੇ ਤਾਂ ਧੂੰਆਂ ਨਿਕਲਿਆ ਪਿਆ ਸੀ, ਮੱਚ ਗਿਆ ਸਾਰਾ ਕੁਛ।
ਕੀ ਅਪੀਲ ਕਰਦੇ ਹੋ? ਪੁਲਿਸ ਵਾਲਿਆਂ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹ ਕਹਿੰਦੇ ਜੀ, ਦੇਖੋ ਜਿਹੜਾ ਮੇਰੀ ਨੂੰਹ ਨੇ ਇਹ ਕੁਛ ਕਰਿਆ ਰਵਿੰਦਰ ਕੌਰ ਨੇ, ਉਹਨੂੰ ਵੱਧ ਤੇ ਵੱਧ ਸਜ਼ਾ ਮਿਲਣੀ ਚਾਹੀਦੀ ਹੈ, ਜਲਦੀ ਤੋਂ ਜਲਦੀ ਮਿਲਣੀ ਚਾਹੀਦੀ ਹੈ, ਵਾਪਸ ਆ ਕੇ ਉੱਤੇ ਪਰਚੇ ਹੋਣੇ ਚਾਹੀਦੇ। ਉਹਨੂੰ ਜੋ ਸਜ਼ਾ ਮਿਲੇ ਮਿਲਣੀ ਚਾਹੀਦੀ ਹੈ। ਸਾਡੇ ਬੱਚੇ ਨੇ ਰੋਂਦੇ ਨੇ, ਖਾਲੀ ਰੋਂਦੇ ਨੇ, ਖਾਲੀ ਕਰਾਂਦੇ ਨੇ, ਠੀਕ ਹੈ।
ਇੱਕ ਜਿਹੜੀ ਇੱਕ ਹੋਰ ਹੈ ਜੀ।
ਇੱਕ ਲੇਡੀ ਹੋਰ ਹੈ, ਸਾਨੂੰ ਉਹ ਤੇ ਸ਼ੱਕ ਹੈ, ਉਹ ਵੀ ਇਹਦੇ ਖਾਨੀ ਉਹਦੀ ਸਹੇਲੀ ਹੈ, ਉਹਦੇ ਨਾਲ ਫਿਰਦੀ ਹੈ, ਠੀਕ ਹੈ।
ਉਹਦੀ ਸਹੇਲੀ ਹੈ।
ਉਹ ਵੀ ਉਹ ਕਰਦੇ ਆ, ਫਿਰ ਉਹਨਾਂ ਚ ਪਤਾ ਨਹੀਂ ਆਪਸ ਵਿੱਚ ਕਿਵੇਂ ਹੋਇਆ, ਕਿਵੇਂ ਸਾਨੂੰ ਨਹੀਂ ਪਤਾ। ਉਹਦਾ ਮੁੰਡਾ, ਉਹਦੀ ਕੁੜੀ, ਉਹ ਵੀ ਇੱਥੇ ਆਉਂਦੇ ਸੀ। ਹਾਂਜੀ।
ਰੋਲ।
ਆਪਣਾ
ਬਾਹਰ ਭੇਜਦੇ ਨੇ,
ਕੀ ਨਾਮ ਹੈ ਜੀ?
ਉਹ ਮੈਨੂੰ ਵੀਡੀਓ ਭੇਜ ਦਿਓ।
ਇਹ ਬਾਹਰ ਜਾ ਕੇ
ਨਰਿੰਦਰਜੀਤ ਕੌਰ ਵੀਰੇ।
ਕੀ ਗੱਲ ਹੋਈ? ਕਿਹੜੀ ਕਲੋਨੀ ਹੈ? ਕੀ
ਇੱਕ ਅਮਨ ਵਿਹਾਰ ਭਾਦਸੋਂ ਰੋਡ ਪਟਿਆਲਾ ਵੀਰੇ।
ਜਿਹੜੀ ਅੱਗ ਲੱਗੀ ਦਾ?
ਇਹ ਅੱਗ ਲੱਗੀ ਹੈ ਵੀਰੇ ਜਿਹੜੀ ਮੇਰੇ ਭਰਾ ਨੇ ਲਾਈ ਹੈ। ਮੇਰੀ ਭਰਜਾਈ ਬਾਹਰ ਗਈ ਹੋਈ ਹੈ, 1.5 ਸਾਲ ਹੋ ਗਿਆ, ਤੇ ਨਾ ਕੁਛ ਪੈਸਾ ਭੇਜਦੀ ਸੀ, ਨਾ ਕੁਛ ਵੀ ਭੇਜਦੀ ਸੀ। ਬਸ ਇਹਦੇ ਨਾਲ ਉਧਰ ਜਾ ਕੇ ਉਹਨੇ ਮੁੰਡੇ ਨਾਲ ਵਿਆਹ ਕਰਾਇਆ, ਪਤਾ ਨਹੀਂ ਰਿਲੇਸ਼ਨ 'ਚ ਰਹਿ ਰਹੀ ਹੈ। ਉਹ ਵੀਡੀਓ ਸਾਨੂੰ 26 ਵੀਡੀਓ ਇਹਦੀਆਂ ਮਿਲੀਆਂ ਨੇਗੀਆਂ। ਸਾਨੂੰ ਇਹਨੇ ਪਹਿਲਾਂ ਦੱਸਿਆ ਨਹੀਂ, ਜਦ ਹੁਣ ਪਤਾ ਲੱਗਿਆ ਇਹਨੇ ਦਵਾਈ ਖਾ ਲਈ। ਦਵਾਈ ਖਾ ਲਈ ਤਾਂ ਉੱਥੋਂ ਬਚਾਇਆ। ਪਰਸੋਂ ਅਟੈਕ ਵੀ ਹੋ ਗਿਆ ਇਹਨੂੰ, ਜ਼ੁਬਾਨ ਬੰਦ ਹੋ ਗਈ ਸੀਗੀ ਬੋਲਣੋਂ, ਠੀਕ ਹੈ, ਉਹ ਵੀ ਹੋਇਆ। ਪਰ ਅਸੀਂ ਪੁਲਿਸ ਕੋਲ ਵੀ ਅੱਜ ਗਏ, ਕਹਿੰਦਾ ਸੀ ਮੈਂ ਘਰ ਨੂੰ ਅੱਗ ਲਾ ਕੇ ਆਪੇ ਅੰਦਰ ਮੱਚ ਕੇ ਸੜੂੰਗਾ, ਤੁਸੀਂ ਮੈਨੂੰ ਕਿਉਂ ਬਚਾਉਂਦੇ ਹੋਗੇ? ਨਹਿਰਾਂ ਤੋਂ ਵੀ ਤਿੰਨ ਚਾਰ ਵਾਰੀ ਫੜ ਕੇ ਲਿਆਉਂਦੇ ਸੀ ਵੀ ਤੂੰ ਇਹ ਕੰਮ ਨਾ ਕਰ, ਕੋਈ ਗੱਲ ਨਹੀਂ, ਬੱਚੇ ਨੇ ਤੇਰੇ ਆ ਜਾਣਗੇ। ਕਹਿੰਦਾ ਤਾਂ ਸੀ ਬੱਚਿਆਂ ਨਾਲ ਨਹੀਂ ਕੁਛ ਕਰਾਂ, ਗੱਲ ਨਹੀਂ ਕਰਾਉਂਦੇ, ਵੀ ਮੈਂ ਕਾਸੇ ਜੋਗਰਾ ਨਹੀਂ ਰਿਹਾ, ਮੈਂ ਤਾਂ ਮਰੂੰਗਾ। ਇਹ ਨਹੀਂ ਪਤਾ ਵੀ ਪਰਮਾਤਮਾ ਕਿਰਪਾ ਕਰਕੇ ਵੀ ਬੰਦਿਆਂ ਨੇ ਕੱਢ ਕੇ ਕੱਢਿਆ ਉਹ ਅੰਦਰੋਂ ਜਾਂ ਕਿਵੇਂ ਕੱਢਿਆ। ਸਾਡੇ ਆਉਂਦੇ ਨੂੰ ਅੱਗ ਲੱਗੀ ਪਈ ਸੀਗੀ ਤੇ ਉਹ ਬੰਦਿਆਂ ਨੂੰ ਦੇਖ ਕੇ ਰੱਬ ਜਾਣੇ ਉਹ ਆਪ ਭੱਜਿਆ ਜਾਂ ਉਹਨਾਂ ਨੂੰ ਕਿਸੇ ਨੇ ਕੋਈ ਨੇ ਭਜਾਤਾ, ਇਹ ਨਹੀਂ ਪਤਾ ਹੈਗਾ, ਪਰ ਸਾਨੂੰ ਹੁਣ ਤਾਈਂ ਨਹੀਂ ਮਿਲਿਆ ਵੀਰੇ।
ਵਿਆਹ ਨੂੰ ਕਿੰਨੇ ਸਾਲ ਹੋ ਗਏ?
ਵਿਆਹ ਵੀਰੇ 2013 ਚ ਹੋਇਆ ਸੀ।
ਬੱਚੇ ਕਿੰਨੇ?
ਬੱਚੇ ਦੋ ਨੇ ਵੀਰੇ, ਇੱਕ 13 ਸਾਲ ਦਾ ਏ 12ਵਾਂ ਪਤਾ ਨਹੀਂ 13ਵਾਂ ਲੱਗਿਆ ਹੋਇਆ ਤੇ ਇੱਕ ਨੂੰ 7 ਸਾਲ ਦੀ ਬੇਟੀ ਹੈ।
ਕਿਸੇ ਨਾਲ ਗੱਲ ਹੋਈ, ਪ੍ਰਸ਼ਾਸਨ ਨਾਲ ਕੰਪਲੇਂਟ ਕਰਾਈ ਹੈ?
ਹਾਂਜੀ, ਕੰਪਲੀਟ ਕਰਾਈ ਹੈ ਜੀ। ਪ੍ਰਸ਼ਾਸਨ ਆਇਆ ਸੀਗਾ ਤੇ ਆ ਕੇ ਮੌਕਾ ਦੇਖ ਕੇ ਫੋਟੋਆਂ ਲੈ ਗਏ ਸੀਗੇ। ਫਾਇਰ ਆਈ ਸੀ, ਉਹਨਾਂ ਨੇ ਅੱਗ ਬੁਝਾਤੀ ਸੀਗੀ। ਪਰ ਵੀਰੇ, ਸਾਨੂੰ ਇਨਸਾਫ ਦੇਣਾ ਚਾਹੀਦਾ। ਅਸੀਂ ਬਹੁਤ ਦੁਖੀ, ਅਸੀਂ ਤਾਂ ਪਹਿਲਾਂ ਹੀ ਬਹੁਤ ਦੁਖੀ ਸੀਗੇ, ਪਰ ਸਾਨੂੰ ਇਨਸਾਫ ਦਿਵਾਓ, ਉਹਨੂੰ ਡਿਪੋਰਟ ਕੀਤਾ ਜਾਵੇ। ਇੱਕ ਜਨਾਨੀ ਜਿਹੜੀ ਮੇਰੀ ਭਰਜਾਈ ਦਾ ਨਾਂ ਰਵਿੰਦਰ ਕੌਰ ਆ, ਉਹਨੂੰ ਡਿਪੋਰਟ ਕੀਤਾ ਜਾਵੇ, ਸਾਡੇ ਬੱਚੇ ਵਾਪਸ ਦਿੱਤੇ ਜਾਣ, ਠੀਕ ਹੈ। ਇੱਕ ਜੋ ਮਨਮੀਤ ਕੌਰ ਜਨਾਨੀ ਹੈ, ਉਹਦਾ ਮੁੰਡਾ ਸਿੰਮੂ ਹੈ, ਉਹਦੀ ਕੁੜੀ ਮੀਨੂ ਹੈ। ਉਹ ਇਹਨਾਂ ਨੂੰ ਵੀ ਤਿੰਨ ਚਾਰਾਂ ਨੂੰ ਚੱਕ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਤੇ ਇਹੀ ਤੁਹਾਡੇ ਕੋਲੇ ਅਰਦਾਸ ਕਰਦੇ ਹਾਂ। ਸਾਡਾ ਘਰ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਉੱਜੜ ਗਿਆ ਅੱਜ।
ਜਿਹੜਾ ਤੁਹਾਡੇ ਭਾਈ ਨੇ ਅੱਗ ਲਾਈ ਆ, ਉਹ ਕਿੱਥੇ ਸੀ?
ਉਹ ਮਿਲ ਨਹੀਂ ਰਿਹਾ ਵੀਰੇ, ਪਤਾ ਨਹੀਂ ਕਿੱਥੇ ਆ।